ਡੰਡੋਤ ਵੰਦਨ ਅਨੇਕ ਬਾਰ, ਸਰਬ ਕਲਾ ਸਮਰੱਥ। ਡੋਲਨ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਫਿਰਤ ਫਿਰਤ ਪ੍ਰਭ ਆਇਆ, ਪਰਿਆ ਤੋ ਸਰਨਾਏ। ਨਾਨਕ ਕੀ ਪ੍ਰਭ ਬੇਨਤੀ, ਆਪਣੀ ਭਗਤੀ ਲਾਏ। ਨਾਨਕ ਕੀ ਪ੍ਰਭ ਬੇਨਤੀ, ਆਪਣੀ ਭਗਤੀ ਲਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ, ਜਿਹੜੀ ਸਾਨੂੰ ਥੋੜ੍ਹੀ ਜਿਹੀ ਘੜੀਆਂ ਮਿਲੀਆਂ ਨੇ, ਇਹਨਾਂ ਵਿੱਚ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਚਰਨਾਂ ਵਿੱਚ ਆਪਣੀ ਸੁਰਤ ਲੈ ਜਾਈਏ, ਜਿਨ੍ਹਾਂ ਦਾ ਅੱਜ ਜੋਤੀ ਜੋਤ ਪੁਰਬ ਹੈ। ਧੰਨ ਗੁਰੂ ਮਹਾਰਾਜ ਨੇ ਗੁਰੂ ਹਰਰਾਏ ਸਾਹਿਬ ਜੀ ਆਪਣੇ ਪੋਤਰੇ ਨੂੰ ਗੁਰਿਆਈ ਗੱਦੀ ਤੇ ਵਿਰਾਜਮਾਨ ਕਰਾ ਕੇ, ਉਹਨਾਂ ਨੂੰ ਗੁਰਿਆਈ ਗੱਦੀ ਤੇ ਸੁਸ਼ੋਭਿਤ ਕਰਾ ਕੇ ਆਪ ਮਹਾਰਾਜ ਜੋਤੀ ਜੋਤ ਸਮਾਏ। ਅਸੀਂ ਗੁਰੂ ਹਰਰਾਏ ਸਾਹਿਬ ਮਹਾਰਾਜ ਦਾ ਜਿਹੜਾ ਹੈ ਗੁਰਤਾ ਗੱਦੀ ਅੱਜ ਤੋਂ ਛੇ ਦਿਨ ਪਹਿਲੇ, ਅੱਜ ਸੱਤਵਾਂ ਦਿਨ ਹੈ, ਮਨਾਇਆ ਸੀ ਸਤਾਈ ਤਰੀਕ ਨੂੰ, ਤੇ ਅੱਜ ਦੋ ਤਰੀਕ ਨੂੰ ਅਸੀਂ ਕਹਿ ਰਹੇ ਹਾਂ, ਤਿੰਨ ਤਰੀਕ ਨੂੰ, ਕਿ ਅੱਜ ਮਹਾਰਾਜ ਦਾ ਜਿਹੜਾ ਛੇਵੇਂ ਪਾਤਸ਼ਾਹ ਦਾ ਉਹ ਜੋਤੀ ਜੋਤ ਪੁਰਬ ਹੈ। ਇਹਦਾ ਕੀ ਕਾਰਨ ਹੈ ਕਿ ਵਿੱਚ ਜਿਹੜਾ ਹੈ ਉਹ ਸੱਤ ਦਿਨਾਂ ਦਾ ਅੰਤਰ ਹੈ। ਜਦੋਂ ਮਹਾਰਾਜ ਜੋਤੀ ਜੋਤ ਸਮਾਣ ਲੱਗੇ, ਮਹਾਰਾਜ ਨੇ ਗੁਰਿਆਈ ਤਖਤ ਤੇ ਗੁਰੂ ਹਰਰਾਏ ਸਾਹਿਬ ਜੀ ਨੂੰ ਆਪਣੇ ਪੋਤਰੇ ਬਾਬਾ ਗੁਰਦਿੱਤਾ ਜੀ ਦੇ ਵੱਡੇ ਸਪੁੱਤਰ, ਛੋਟੇ ਸਪੁੱਤਰ, ਵੱਡੇ ਸੀ ਪਹਿਲੇ ਧੀਰਮਲ ਜੀ, ਤੇ ਉਹਨਾਂ ਤੋਂ ਛੋਟੇ ਹਰਰਾਏ ਜੀ ਨੂੰ ਜਦੋਂ ਵਿਰਾਜਮਾਨ ਕਰਾਇਆ, ਤੇ ਫਿਰ ਮਹਾਰਾਜ ਨੇ ਕਿਹਾ ਕਿ ਮੈਂ ਛੇ ਦਿਨ ਤੱਕ ਸਮਾਧੀ ਵਿੱਚ ਲੀਨ ਰਵਾਂਗਾ। ਕਿਹੜੇ ਸਥਾਨ ਤੇ? ਪਾਤਾਲਪੁਰੀ ਵਾਲੇ ਸਥਾਨ ਤੇ। ਜਦੋਂ ਬਾਬਾ ਗੁਰਦਿੱਤਾ ਜੀ ਦੇ ਦਿਉਰੇ ਤੇ ਗਏ ਸੀ, ਉੱਥੇ ਖੜੇ ਹੋ ਕੇ ਮਹਾਰਾਜ ਨੇ ਤੀਰ ਚਲਾਇਆ ਛੇਵੇਂ ਪਾਤਸ਼ਾਹ ਨੇ, ਤੇ ਤੀਰ ਮਾਰ ਕੇ ਪਾਤਾਲਪੁਰੀ ਸਥਾਨ ਨੂੰ ਪ੍ਰਗਟ ਕੀਤਾ। ਜਿੱਥੋਂ ਦੀ ਤੀਰ ਚਲਾਇਆ, ਉੱਥੇ ਗੁਰਦੁਆਰਾ ਸਾਹਿਬ ਤੀਰ ਸਾਹਿਬ ਸੁਸ਼ੋਭਿਤ ਹੈ। ਤੀਰ ਸਾਹਿਬ ਵਾਲੇ ਸਥਾਨ ਤੋਂ ਤੀਰ ਚਲਾਇਆ ਤੇ ਪਾਤਾਲਪੁਰੀ ਵਾਲੇ ਸਥਾਨ ਤੇ ਤੀਰ ਵੱਜਾ। ਸਿੱਖਾਂ ਨੂੰ ਮਹਾਰਾਜ ਨੇ ਕਿਹਾ, ਇੱਥੇ ਜਿਹੜਾ ਕੋਠਾ ਬਣਾਓ ਸੋਹਣਾ। ਤੇ ਉੱਥੇ ਫਿਰ ਸਿੱਖਾਂ ਨੇ ਆਗਿਆ ਪਾ ਕੇ ਮਹਾਰਾਜ ਦੀ ਸੋਹਣਾ ਕਮਰਾ ਜਿਹੜਾ ਹੈ ਉਹ ਜਿਹੜਾ ਬਣਾਉਣਾ ਕੀਤਾ, ਦੀਵਾਰਾਂ ਖੜੀਆਂ ਕੀਤੀਆਂ ਤੇ ਉਹਨੂੰ ਬੜਾ ਹੀ ਖੁਸ਼ਬੂਦਾਰ, ਬੜੇ ਹੀ ਅਰਕ ਗੁਲਾਬ ਜਲ, ਚੰਦਨ, ਇਵੇਂ ਜਿਹੜੇ ਨਾ ਸੁਗੰਧੀ ਵਾਲੇ ਪਦਾਰਥਾਂ ਨਾਲ ਲੇਪਣ ਲੇਪਿਆ ਪੂਰੀ ਦੀਵਾਰਾਂ ਤੇ। ਤੇ ਮਹਾਰਾਜ ਦੇ ਸਵਾਗਤ ਲਈ ਬੜੀ ਫੁੱਲਾਂ ਦੀਆਂ ਮਾਲਾਵਾਂ ਸਾਰੇ ਪਾਸੇ ਜਿਹੜੀਆਂ ਨੇ ਉਹ ਸਜਾਈਆਂ, ਬਹੁਤ ਹੀ ਖੁਸ਼ਬੂਦਾਰ। ਤੇ ਜਦੋਂ ਮਹਾਰਾਜ ਨੇ ਗੁਰੂ ਹਰਰਾਏ ਸਾਹਿਬ ਜੀ ਨੂੰ ਗੁਰਿਆਈ ਤਖਤ ਤੇ ਵਿਰਾਜਮਾਨ ਕਰਾਇਆ ਤੇ ਮਾਤਾ ਨਾਨਕੀ ਜੀ ਜਿਹੜੇ ਨੇ ਉਹ ਮਹਾਰਾਜ ਵੱਲ ਵੇਖਦੇ ਕਿ ਵੀ ਮੇਰੇ ਪੁੱਤਰ ਤੇਗ ਬਹਾਦਰ ਦਾ ਕੀ ਹੋਏਗਾ, ਉਹ ਤਾਂ ਬੜੇ ਹੀ ਵੈਰਾਗੀ ਜਿਹੜਾ ਹੈ ਸੁਭਾਅ ਦੇ ਨੇ। ਤੇ ਮਹਾਰਾਜ ਨੇ ਫਿਰ ਕਹਿਣਾ ਕੀਤਾ ਕਿ ਇਸ ਦੀ ਚਿੰਤਾ ਨਾ ਕਰੋ, ਇਹਦੇ ਵਰਗਾ ਤੇ ਮਹਾਂਪੁਰਖ ਕੋਈ ਹੋਰ ਹੋਏਗਾ ਹੀ ਨਹੀਂ। ਸਮਾਂ ਆਉਣ ਤੇ ਇਸ ਦੇ ਪਾਸ ਗੁਰਿਆਈ ਤਖਤ ਗੁਰਤਾ ਗੱਦੀ ਆਏਗੀ ਤੇ ਫਿਰ ਜਿਹੜਾ ਤੁਹਾਡਾ ਪੋਤਰਾ, ਮੇਰਾ ਪੋਤਰਾ, ਇਸ ਦਾ ਪੁੱਤਰ ਹੋਏਗਾ, ਉਹ ਮਹਾਬਲੀ ਹੋਏਗਾ, ਉਹਦਾ ਪ੍ਰਤਾਪ ਤਾਂ ਕਦੇ ਕਿਸੇ ਨੇ ਐਸਾ ਪ੍ਰਤਾਪ ਸੁਣਿਆ ਹੀ ਨਹੀਂ ਹੋਏਗਾ। ਦਸਵੇਂ ਪਾਤਸ਼ਾਹ ਬਾਰੇ ਇਹ ਵਾਕ ਮਹਾਰਾਜ ਨੇ ਕਹੇ। ਜਿਹੜੇ ਦਮੋ ਮਾਤਾ ਦਮੋਦਰੀ ਜੀ ਸੀ ਗੁਰੂ ਸਾਹਿਬ ਦੇ ਮਹਿਲ, ਉਹ ਪਹਿਲਾਂ ਹੀ ਸਮਾ ਬੈਠੇ ਸੀ। ਫਿਰ ਮਹਾਰਾਜ ਨੇ ਜਦੋਂ ਦੇਖਿਆ ਕਿ ਅਣੀ ਰਾਏ ਜੀ ਜਿਹੜੇ ਮਹਾਰਾਜ ਦੇ ਸੁਪੁੱਤਰ ਨੇ, ਉਹ ਵੀ ਬ੍ਰਹਮ ਗਿਆਨ ਦੀ ਅਵਸਥਾ ਨੂੰ ਪ੍ਰਾਪਤ ਨੇ, ਉਹ ਕੁਝ ਨਹੀਂ ਬੋਲੇ। ਧੰਨ ਗੁਰੂ ਤੇਗ ਬਹਾਦਰ ਸਾਹਿਬ ਵੀ ਚਰਨਾਂ ਤੇ ਸੀਸ ਝੁਕਾ ਕੇ ਬੈਠੇ ਰਹੇ, ਉਹਨਾਂ ਨੇ ਵੀ ਕੁਝ ਨਹੀਂ ਬੋਲਿਆ। ਜਿਹੜੇ ਮਹਾਰਾਜ ਦੇ ਹੋਰ ਸਪੁੱਤਰ ਨੇ ਸੂਰਜਮਲ ਜੀ, ਉਹਨਾਂ ਨੇ ਜਦੋਂ ਮਹਾਰਾਜ ਕੋਲੋਂ ਪੁੱਛਿਆ ਕਿ ਮਹਾਰਾਜ ਮੇਰੇ ਲਈ ਕੀ ਆਗਿਆ ਹੈ, ਮੈਂ ਇੱਥੇ ਰਹਿਣਾ ਹੈ ਹਰਰਾਏ ਜੀ ਪਾਸ ਕੀਰਤਪੁਰ ਸਾਹਿਬ ਦੀ ਧਰਤੀ ਤੇ ਜਾਂ ਅਲੱਗ ਸ਼ਹਿਰ ਵਿੱਚ ਜਾ ਕੇ ਰਹਿਣਾ ਹੈ? ਉਹਨਾਂ ਨੂੰ ਮਹਾਰਾਜ ਨੇ ਕਿਹਾ ਜੈਸੀ ਆਪ ਜੀ ਦੀ ਇੱਛਾ ਹੋਏ। ਤੇ ਮਾਤਾ ਨਾਨਕੀ ਜੀ ਨੂੰ ਕੀ ਕਿਹਾ, ਹਲੇ ਤੁਹਾਡੀ ਬਹੁਤ ਆਯੂ ਬਾਕੀ ਹੈ, ਤੁਸੀਂ ਆਪਣੀ ਆਯੂ ਜਿਹੜੀ ਹੈ ਉਹ ਭੋਗਣੀ ਹੈ। ਤੇ ਜਾਣਾ ਕਿੱਥੇ ਹੈ? ਕਹਿੰਦੇ ਬਾਬਾ ਬਕਾਲੇ ਜਾਣਾ ਹੈ, ਜਿੱਥੇ ਸਾਡੀ ਮਾਤਾ ਜੀ ਮਾਤਾ ਗੰਗਾ ਜੀ ਦਾ ਅੰਗੀਠਾ ਸੰਭਾਲਿਆ ਸੀ, ਸੰਸਕਾਰ ਕੀਤਾ ਸੀ। ਮਹਾਰਾਜ ਜਦੋਂ ਬਾਬਾ ਬਕਾਲੇ ਗਏ ਸੀ ਛੇਵੇਂ ਪਾਤਸ਼ਾਹ, ਤੇ ਉੱਥੇ ਮਾਤਾ ਗੰਗਾ ਜੀ ਨੇ ਸਵਾਸ ਦੇ ਦਿੱਤੇ ਸੀ, ਜੋਤੀ ਜੋਤ ਸਮਾ ਗਏ ਸੀ। ਤੇ ਉਸੇ ਸਥਾਨ ਤੇ ਉਹਨਾਂ ਦਾ ਬਾਬਾ ਬਕਾਲੇ ਜਿਹੜਾ ਹੈ ਉਹ ਅੰਗੀਠਾ ਸੰਭਾਲਣ ਵਾਲਾ ਸਥਾਨ ਬਣਿਆ ਹੈ। ਕਹਿੰਦੇ ਤੁਸੀਂ ਉੱਥੇ ਚਲੇ ਜਾਓ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੂੰ ਲੈ ਕੇ। ਮਾਤਾ ਨਾਨਕੀ ਜੀ ਲਈ ਇਹ ਹੁਕਮ ਜਾਰੀ ਹੋਇਆ। ਗੁਰੂ ਹਰਰਾਏ ਸਾਹਿਬ ਜੀ ਨੇ ਮਹਾਰਾਜ ਕੋਲੋਂ ਪੁੱਛਿਆ ਕਿ ਦਾਦਾ ਸਤਿਗੁਰੂ, ਤੇ ਮੈਂ ਮੇਰੇ ਲਈ ਕੀ ਹੁਕਮ ਹੈ ਕਿ ਜਦੋਂ ਕੋਈ ਵੈਰੀ ਚੜ੍ਹ ਕੇ ਆ ਜਾਏ ਤੇ ਅਸੀਂ ਵੀ ਜੰਗ ਕਰਨਾ ਹੈ, ਜੰਗ ਕਰਨਾ ਹੈ ਤੇ ਜੰਗ ਕਿੱਥੇ ਕਰਨਾ ਹੈ, ਕਿੱਲਾ ਕਿੱਥੇ ਬਣਾਉਣਾ ਹੈ? ਤੇ ਮਹਾਰਾਜ ਨੇ ਉਸ ਸਮੇਂ ਕਿਹਾ ਕਿ ਤੁਸੀਂ ਜੰਗ ਨਹੀਂ ਕਰਨਾ, ਤੁਹਾਨੂੰ ਜੰਗ ਕਰਨ ਦੀ ਲੋੜ ਹੀ ਨਹੀਂ ਪਏਗੀ, ਪਰ ਮਰਿਆਦਾ ਜਿਹੜੀ ਹੈ ਇਹ ਰੱਖਣੀ ਹੈ। ਬਾਈ ਸੌ ਘੋੜਸਵਾਰ ਤਿਆਰ ਬਰ ਤਿਆਰ ਨਾਲ ਰੱਖਣੇ ਨੇ, ਪਰ ਜੰਗ ਕਰਨ ਦੀ ਕਦੀ ਲੋੜ ਨਹੀਂ ਪਏਗੀ। ਜੇ ਕੋਈ ਚੜ੍ਹ ਕੇ ਵੀ ਆਏਗਾ ਤੇ ਉਤਰ ਕੇ ਜਾਏਗਾ। ਐਸਾ ਹੀ ਇਤਿਹਾਸ ਦੱਸਦਾ ਹੈ ਕਿ ਮਹਾਰਾਜ ਦੇ ਵਚਨਾਂ ਨਾਲ ਸੱਤਵੇਂ ਪਾਤਸ਼ਾਹ ਨੂੰ ਕਦੀ ਜੰਗ ਨਹੀਂ ਕਰਨਾ ਪਿਆ, ਸ਼ਾਂਤੀ ਬਣੀ ਰਹੀ, ਪਰ ਉਹ ਮਹਾਰਾਜ ਦੇ ਵਚਨਾਂ ਦਾ ਪਾਲਨ ਕਰਦੇ ਹੋਏ ਸਦਾ ਬਾਈ ਸੌ ਘੋੜਸਵਾਰ ਤਿਆਰ ਬਰ ਤਿਆਰ ਆਪਣੇ ਨਾਲ ਰੱਖਦੇ।
ਛੇਵੇਂ ਪਾਤਸ਼ਾਹ ਦਾ ਹਿਰਦਾ ਕੈਸਾ ਕੋਮਲ ਹੈ, ਜਦੋਂ ਬਗੀਚੇ ਵਿੱਚ ਆਪਣੇ ਪੋਤਰੇ ਗੁਰੂ ਰਾਏ ਸਾਹਿਬ ਜੀ ਨਾਲ ਸੈਰ ਕਰਦੇ ਤੇ ਗੁਰੂ ਹਰਰਾਏ ਸਾਹਿਬ ਜੀ ਦੇ ਚੋਲੇ ਨਾਲ ਜਿਹੜਾ ਫੁੱਲ ਟੁੱਟਿਆ, ਉਹਦਾ ਵੀ ਦਰਦ ਮਹਿਸੂਸ ਕੀਤਾ ਮਹਾਰਾਜ ਨੇ ਕਿ ਵੀ ਇਹ ਜਿਹੜਾ ਚੋਲਾ ਵੱਡਾ ਕਲੀਆਂ ਵਾਲਾ ਪਾਇਆ, ਇਹਨੂੰ ਸਾਂਭ ਕੇ ਟੁਰੋ ਜੇ ਵੱਡਾ ਚੋਲਾ ਪਾਇਆ। ਤੇ ਇਸੇ ਤੋਂ ਭਾਵ ਸੀ ਜੇ ਅਸੀਂ ਵੱਡੇ ਅਹੁਦੇ ਤੇ ਪਹੁੰਚ ਜਾਈਏ, ਸਾਡੀ ਜ਼ਿੰਮੇਵਾਰੀਆਂ ਜ਼ਿਆਦਾ ਹੋਣ ਤੇ ਸਾਨੂੰ ਉਨਾ ਹੀ ਸੰਭਲ ਕੇ ਸਾਵਧਾਨ ਹੋ ਕੇ ਚੱਲਣ ਦੀ ਲੋੜ ਹੈ। ਇਸ ਗੱਲ ਦੀ ਪਾਲਣਾ ਸਾਰੀ ਜ਼ਿੰਦਗੀ ਗੁਰੂ ਰਾਏ ਸਾਹਿਬ ਜੀ ਨੇ ਕੀਤੀ। ਉਹ ਇੱਕ ਸਾਈਡ ਤੋਂ ਆਪਣਾ ਚੋਲਾ ਕਲੀਆਂ ਵਾਲਾ ਫੜ ਕੇ ਚੱਲਦੇ ਸੀ ਜਦੋਂ ਗੁਰਿਆਈ ਤਖਤ ਤੇ ਵਿਰਾਜਮਾਨ ਹੋਏ। ਛੇਵੇਂ ਪਾਤਸ਼ਾਹ ਅਠੱਤੀ ਸਾਲ ਤੱਕ, ਮਹਾਰਾਜ ਅਠੱਤੀ ਸਾਲ ਤੱਕ ਗੁਰਿਆਈ ਤਖਤ ਤੇ ਵਿਰਾਜਮਾਨ ਰਹੇ। ਉਣੰਜਾ ਸਾਲ ਦੀ ਮਹਾਰਾਜ ਦੀ ਆਯੂ ਸੀ ਤੇ ਗਿਆਰਾਂ ਵਰਿਆਂ ਦੀ ਆਯੂ ਵਿੱਚ ਗੁਰਿਆਈ ਤਖਤ ਤੇ ਵਿਰਾਜਮਾਨ ਹੋ ਗਏ ਸੀ ਗੁਰੂ ਅਰਜਨ ਦੇਵ ਜੀ ਦੀ ਸ਼ਹੀਦੀ ਤੋਂ ਬਾਅਦ। ਮਹਾਰਾਜ ਨੇ ਮੀਰੀ ਪੀਰੀ ਦੀਆਂ ਦੋ ਕਿਰਪਾਨਾਂ ਪਹਿਨੀਆਂ, ਮਹਾਰਾਜ ਨੇ ਅਕਾਲ ਤਖਤ ਸਾਹਿਬ ਦੀ ਸੰਰਚਨਾ ਕੀਤੀ ਤੇ ਬਾਣੀ ਦੇ ਪ੍ਰਤੀ ਇੰਨਾ ਸਤਿਕਾਰ, ਇੰਨਾ ਕੋਮਲ ਹਿਰਦੇ ਰੱਖਿਆ ਕਿ ਜਦੋਂ ਪੰਡਤ ਗੋਪਾਲਾ ਜੀ ਜਿਹੜੇ ਨੇ ਕਿਸੇ ਨੂੰ ਕਿਹਾ ਵੀ ਕੋਈ ਜਪਜੀ ਸਾਹਿਬ ਦੀ ਬਾਣੀ ਬੜੀ ਸੁਰਤ ਜੋੜ ਕੇ ਸ਼ੁੱਧ ਸੁਣਾਏ, ਜਦੋਂ ਗੋਪਾਲਾ ਜੀ ਨੇ ਸੁਣਾਣੀ ਕੀਤੀ ਤੇ ਬੜੇ ਹੀ ਜੁੜ ਗਏ ਮਹਾਰਾਜ। ਹੁਣ ਜਦੋਂ ਸ਼ਲੋਕ ਆਇਆ ਨਾ ਪਵਨ ਗੁਰੂ ਪਾਣੀ ਪਿਤਾ, ਤੇ ਮਹਾਰਾਜ ਸੋਚਦੇ ਨੇ ਕਿ ਇਹਨਾਂ ਨੂੰ ਬਾਣੀ ਦੀ ਭੇਟਾ ਕੀ ਦਈਏ ਕਿ ਇਹਨਾਂ ਨੇ ਜਪਜੀ ਸਾਹਿਬ ਦੀ ਬਾਣੀ ਇੰਨੀ ਸੋਹਣੀ ਮਿੱਠੀ ਸ਼ੁੱਧ ਜਿਹੜੀ ਹੈ ਸੁਰਤ ਜੋੜ ਕੇ ਸਰਵਣ ਕਰਾਈ ਹੈ। ਮਹਾਰਾਜ ਨੂੰ ਕਿੱਥੇ ਵੀ ਪੂਰੀ ਸ੍ਰਿਸ਼ਟੀ ਦੇ ਮਹਾਰਾਜ ਮਾਲਕ ਨੇ, ਪੂਰੇ ਬ੍ਰਹਮਾਂਡ ਵਿੱਚ ਮਹਾਰਾਜ ਨੂੰ ਕੋਈ ਵਸਤੀ ਨਾ ਨਜ਼ਰ ਨਾ ਆਵੇ ਕਿ ਬਾਣੀ ਦੀ ਭੇਟਾ ਸਰੂਪ ਕੀ ਦਈਏ ਗੋਪਾਲਾ ਜੀ ਨੂੰ, ਤੇ ਸੋਚਿਆ ਆਪਣਾ ਗੁਰਿਆਈ ਤਖਤ ਹੀ ਭੇਟ ਕਰ ਦਈਏ ਇਸ ਬਾਣੀ ਦੀ ਭੇਟਾ ਸਰੂਪ। ਜਦੋਂ ਮਨ ਵਿੱਚ ਇਹ ਵਿਚਾਰ ਆਈ ਤੇ ਜਿੰਨੀ ਨਾਮ ਤੇ ਆਇਆ ਤੇ ਉਹਨਾਂ ਦੇ ਵਿਚਾਰ ਕੀ ਆ ਰਹੀ ਹੈ ਪੰਡਤ ਜੀ ਦੇ, ਉਹ ਸੋਚ ਰਹੇ ਨੇ ਮਹਾਰਾਜ ਆਪਣਾ ਸੋਨੇ ਦੀ ਕਾਠੀ ਸਮੇਤ ਇਹ ਘੋੜਾ ਮੈਨੂੰ ਦੇ ਦੇਣ ਸੁਣਾਉਣ ਦੇ ਬਦਲੇ। ਤੇ ਮਹਾਰਾਜ ਫਿਰ ਫੁਰਨਾ ਪੜ੍ਹ ਦਿੱਤਾ ਅਖੀਰ ਵਿੱਚ, ਮਹਾਰਾਜ ਮੁਸਕਰਾ ਪਏ ਆਪਣੇ ਤਖਤ ਤੋਂ ਉੱਠਦੇ ਉੱਠਦੇ ਫਿਰ ਵੇ ਬੈਠ ਗਏ। ਮਹਾਰਾਜ ਨੇ ਕਿਹਾ ਦੇਣਾ ਤੇ ਤੁਹਾਨੂੰ ਗੁਰਿਆਈ ਤਖਤ ਸੀ, ਪਰ ਜੋ ਤੁਸੀਂ ਘੋੜਾ ਮੰਗਿਆ ਉਹ ਕਾਠੀ ਸਮੇਤ ਉਹ ਘੋੜਾ ਤੁਹਾਨੂੰ ਦਿੱਤਾ। ਐਸਾ ਕੋਮਲ ਹਿਰਦੇ ਮਹਾਰਾਜ ਦਾ, ਨਾ ਫੁੱਲ ਟੁੱਟਣ ਦਾ ਦਰਦ ਬਰਦਾਸ਼ਤ ਹੈ ਤੇ ਬਾਣੀ ਦੀ ਭੇਟਾ ਵੱਲੋਂ ਕੀ ਦਈਏ, ਐਸੀ ਕਰੁਣਾ ਜਾਗ ਪਈ ਕਿ ਗੁਰਿਆਈ ਤਖਤ ਹੀ ਦੇ ਦਈਏ। ਤੇ ਫਿਰ ਵੀਰ ਮਹਾਬਲੀ ਯੋਧਾ ਕੈਸੇ ਨੇ, ਜੇ ਮਹਾਰਾਜ ਆਪਣਾ ਤੇਗਾ ਜ਼ਮੀਨ 'ਚ ਧਸਾ ਦਿੱਤਾ ਤੇ ਕਿਸੇ ਦੀ ਜ਼ਰੂਰਤ ਨਹੀਂ ਕਿ ਉਹ ਤੇਗਾ ਜਿਹੜਾ ਉਹ ਕੱਢ ਲਵੇ ਜ਼ਮੀਨ ਤੋਂ, ਆਪ ਹੀ ਮਹਾਰਾਜ ਕੱਢਣ, ਖਿੱਚ ਕੇ ਕੱਢਣ, ਕੋਈ ਨਹੀਂ ਖਿੱਚ ਕੇ ਕੱਢ ਪਾਇਆ। ਜੇ ਮਹਾਰਾਜ ਨੇ ਪੈਂਦੇ ਖਾਂ ਕਾਲੇ ਖਾਂ ਚੜਾਈ ਕਰਕੇ ਆਏ ਤੇ ਲੋਹੇ ਦੇ ਉਹਨਾਂ ਨੇ ਜਿਹੜੇ ਨੇ ਸੰਜੋ ਪਾਏ ਹੋਏ ਸੀ, ਲੋਹੇ ਦੇ ਸੰਜੋਏ ਸਮੇਤ ਘੋੜੇ ਦੀ ਕਾਠੀ ਘੋੜੇ ਤੱਕ ਨੂੰ ਮਹਾਰਾਜ ਨੇ ਵੜ ਦਿੱਤਾ ਸੀ ਇੱਕ ਕਿਰਪਾਨ ਦੇ ਵਾਰ ਨਾਲ। ਐਸਾ ਜ਼ੋਰ ਮਹਾਰਾਜ ਦੀ ਬਾਹਾਂ ਵਿੱਚ। ਅਸੀਂ ਕਹਿੰਦੇ ਹਾਂ ਵੱਡ ਜੋਧਾ ਬਹੁ ਪਰਉਪਕਾਰੀ। ਜਿਹੜਾ ਯੋਧਾ ਹੈ ਨਾ, ਉਹੀਓ ਪਰਉਪਕਾਰੀ ਹੋ ਸਕਦਾ ਹੈ। ਦੇਖੋ ਮਹਾਰਾਜ ਕਿੰਨੇ ਵੱਡੇ ਯੋਧਾ ਨੇ, ਚਾਰ ਜੰਗਾਂ ਲੜੀਆਂ, ਚਾਰੋਂ ਜਿੱਤੀਆਂ। ਐਨਾ ਮਹਾਰਾਜ ਦੀ ਬਾਹਾਂ ਵਿੱਚ ਬਲ, ਬਾਹਾਂ ਜਿਹੜੀਆਂ ਨੇ ਗੋਡਿਆਂ ਤੋਂ ਥੱਲੇ ਜਾਂਦੀਆਂ ਨੇ, ਮੀਰੀ ਪੀਰੀ ਦੀਆਂ ਦੋ ਕਿਰਪਾਨਾਂ ਕਿਰਪਾਨਾਂ ਪਹਿਨੀਆਂ ਨੇ, ਪਰ ਹਿਰਦਾ ਕੈਸਾ ਕਰੁਣਾ ਵਾਲਾ ਹੈ ਕਿ ਬਾਣੀ ਦੀ ਭੇਟਾ ਸਰੂਪ ਮੈਂ ਇੱਕ ਗੁਰਿਆਈ ਤਖਤ ਹੀ ਦੇ ਦਾਂ। ਵੀਰਾਂ ਦਾ ਗਹਿਣਾ ਹੁੰਦਾ ਹੈ ਕਰੁਣਾ ਤੇ ਦਇਆ। ਆਪ ਜੀ ਇਸ ਗੱਲ ਨੂੰ ਸਮਝੋ, ਅਗਰ ਕੋਈ ਦਇਆ ਕਰਦਾ ਹੈ ਮਜਬੂਰੀ ਨਾਲ, ਕੌਣ ਕਰਦਾ ਹੈ? ਆਪਣੇ ਆਪ ਨੂੰ ਦੱਸਦਾ ਹੈ ਕਿ ਮੈਂ ਬੜਾ ਦਨਾ ਵਾਂ, ਮੈਂ ਦਇਆ ਕਰਦਾ ਵਾਂ, ਪਰ ਉਹਦੀ ਕਿਆ ਔਕਾਤ, ਐਸੀ ਹੈਸੀਅਤ ਹੈ ਕਿ ਸਾਹਮਣੇ ਵਾਲੇ ਨੇ ਕਬੋਲ ਬੋਲਿਆ ਤੇ ਉਹਦਾ ਜਵਾਬ ਉਹ ਦੇ ਸਕੇ ਜਾਂ ਉਹਨੂੰ ਸਬਕ ਸਿਖਾ ਸਕੇ। ਜਦੋਂ ਉਹ ਕਰ ਹੀ ਨਹੀਂ ਪਾਉਂਦਾ ਤੇ ਉਹ ਆਪਣੇ ਆਪ ਆਪਣੇ ਆਪ ਨੂੰ ਦਇਆਵਾਨ ਦੱਸਦਾ ਹੈ ਕਿ ਮੈਂ ਪਰਵਾਹ ਹੀ ਨਹੀਂ ਕਰਦਾ। ਅਸਲ ਵਿੱਚ ਤੇ ਉਹ ਕੁਝ ਕਰ ਨਹੀਂ ਪਾਉਂਦਾ। ਜਿਹੜਾ ਕੁਝ ਕਰ ਸਕਦਾ ਹੋਏ ਪਰ ਫਿਰ ਵੀ ਨਾ ਕਰੇ, ਦੇਖ ਕੇ ਅਣਡਿੱਠ ਕਰ ਦਵੇ, ਜਿਹੜਾ ਅਸੀਂ ਅਰਦਾਸ ਵਿੱਚ ਗੁਣ ਕਹਿੰਦੇ ਆ, ਦੇਖ ਕੇ ਅਣਡਿੱਠ ਕੀਤਾ, ਉਹ ਹੁੰਦੇ ਨੇ ਪਰਉਪਕਾਰੀ। ਵੱਡ ਵੱਡ ਜੋਧਾ ਬੋ ਪਰਉਪਕਾਰੀ। ਐਸੇ ਸੀ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ। ਜਦੋਂ ਕਵੀਰਾਜ ਸੰਤੋਖ ਸਿੰਘ ਜੀ ਉਸਤਤ ਕਰਦੇ ਨੇ ਨਾ, ਮੰਗਲ ਕਰਦੇ ਨੇ ਤੇ ਕਹਿੰਦੇ ਨੇ ਹਰਗੋਬਿੰਦ ਸ਼ੁਭ ਸੁਮਤ ਪ੍ਰਕਾਸ਼ਕ, ਜਿਹੜੀ ਸ਼ੁਭ ਮਤ ਦੇਣ ਵਾਲੇ ਨੇ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ। ਜਿੱਥੇ ਕੋਈ ਯਾਦ ਕਰੇ, ਜੇ ਮਾਤਾ ਭਾਗ ਪਰੀ ਨੇ ਕਸ਼ਮੀਰ ਵਿੱਚ ਯਾਦ ਕੀਤਾ ਕਿ ਮਹਾਰਾਜ ਮੈਂ ਚੋਲਾ ਸੀਤਾ ਤੇ ਉਹਦੇ ਪਾਸ ਉੱਥੇ ਕਸ਼ਮੀਰ ਚਲੇ ਗਏ ਇੰਨੀ ਦੂਰੋਂ ਚੋਲਾ ਲੈਣ। ਉਹਦੇ ਉੱਪਰ ਮਾਈ ਉੱਪਰ ਸਭ ਹੱਸਦੇ ਸੀ, ਮਹਾਰਾਜ ਕਿੱਥੇ ਪੰਜਾਬ ਵਿੱਚ ਰਹਿੰਦੇ ਨੇ, ਕਿੱਥੇ ਕਸ਼ਮੀਰ ਆਣਗੇ, ਕਸ਼ਮੀਰ ਗਏ ਚੋਲਾ ਲੈਣ। ਜੇ ਲੱਕੜਾਂ ਵੱਢਦੇ ਪਏ ਨੇ ਜੰਗਲ ਵਿੱਚ ਭਾਈ ਰੂਪਾ ਜੀ, ਸਾਧੂ ਜੀ ਦੋਨੋਂ ਪਿਓ ਪੁੱਤਰ, ਤੇ ਪਾਣੀ ਜਿਹੜਾ ਉਹ ਠੰਡਾ ਕਰਨਾ ਰੱਖਿਆ। ਜਦੋਂ ਤ੍ਰੇਹ ਲੱਗੀ, ਪਾਣੀ ਵੇਖਿਆ ਬਹੁਤਾ ਸ਼ੀਤਲ ਹੋ ਗਿਆ। ਕਹਿੰਦੇ ਇੰਨਾ ਪ੍ਰੇਮ ਸੀ ਗੁਰੂ ਸਾਹਿਬ ਪ੍ਰਤੀ, ਕਹਿੰਦੇ ਇੰਨਾ ਠੰਡਾ ਪਾਣੀ ਅਸੀਂ ਗਰੀਬਾਂ ਨੇ ਪੀਣਾ, ਇਹ ਤੇ ਸਾਡੇ ਗਰੀਬ ਨਵਾਜ਼ ਜਿਹੜੇ ਨਾ ਗੁਰੂ ਸਾਹਿਬ ਪੀਣ ਤੇ ਜੱਚਦੀ ਹੈ ਗੱਲ। ਵੀ ਸਿੱਖਾਂ ਦਾ ਪ੍ਰੇਮ ਹੁੰਦਾ ਸੀ, ਜਿਹੜੀ ਚੰਗੀ ਵਸਤ ਆਪਣੇ ਪਾਸ ਹੈ ਨਾ, ਉਹ ਗੁਰੂ ਸਾਹਿਬ ਨੂੰ ਅਰਪਣ ਕਰਦੀ। ਕਹਿੰਦੇ ਇੰਨਾ ਗਰਮੀ ਵਿੱਚ ਇੰਨਾ ਠੰਡਾ ਜਲ ਤੇ ਸਾਡੇ ਗੁਰੂ ਪੀਣ, ਅਸੀਂ ਗਰੀਬਾਂ ਨੇ ਪੀ ਕੇ ਠੰਡਾ ਜਲ ਨਹੀਂ, ਮਹਾਰਾਜ ਪੀਣ। ਨਹੀਂ, ਮਹਾਰਾਜ ਦਾ ਇੰਤਜ਼ਾਰ ਕਰਨ ਲੱਗੇ, ਮਹਾਰਾਜ ਆਣਗੇ ਤੇ ਉਹੀ ਛਕਣਗੇ। ਨਾਲ ਆਪਣੀ ਕਿਰਤ ਕਰਦੇ, ਲੱਕੜਾਂ ਵੱਢਦੇ। ਜਦੋਂ ਬਹੁਤਾ ਹੀ ਗਲਾ ਸੁੱਕ ਗਿਆ ਨਾ, ਬੇਹੋਸ਼ ਹੀ ਹੋਣ ਲੱਗੇ, ਉਸੇ ਸਮੇਂ ਮਹਾਰਾਜ ਆ ਗਏ। ਮਹਾਰਾਜ ਨੇ ਉੱਥੇ ਜਾ ਕੇ ਜਲ ਛਕਿਆ ਤੇ ਛਕਾਇਆ। ਐਸਾ ਕਰੁਣਾ ਵਾਲਾ ਗੁਰੂ ਪਾਤਸ਼ਾਹ ਦਾ ਹਿਰਦਾ। ਜੇ ਕੌਡੀ ਅਗਰ ਭਾਗ ਰੱਖੇ, ਪਾਵਨੀ ਭਗਤ ਪਾਏ, ਕੌਡੀ ਅਗਰ ਭਾਗ ਰੱਖੇ, ਤਾਹੇ ਗੁਰ ਸਰਬ ਨਿਧਾਨ ਦਾਨ ਦੇਤ ਹੈ। ਜੇ ਇੱਕ ਸਿੱਖ ਨੇ, ਕਾਈਏ ਨੇ, ਮਜਨੂ ਟਿੱਲੇ ਵਾਲੇ ਸਥਾਨ ਤੇ ਜਦੋਂ ਅਸੀਂ ਅੱਗੇ ਜਾਂਦੇ ਹਾਂ, ਉਸ ਸਥਾਨ ਤੇ ਇੱਕ ਕੋਡੀ ਆਪਣਾ ਇੱਕ ਜਿਹੜਾ ਸਿੱਕਾ ਰੱਖਿਆ ਤੇ ਕਿਹਾ ਵੀ ਸੱਚੇ ਪਾਤਸ਼ਾਹ, ਮੇਰਾ ਜਿਹੜਾ ਨਾ ਜਨਮ ਮਰਨ ਦਾ ਗੇੜ ਖਤਮ ਕਰ ਦਿਓ। ਤੇ ਭਾਵਨੀ ਭਗਤ ਪਾਏ ਕੋਡੀ ਅਗਰ ਭਾਗ ਰੱਖੇ ਤਾਹੇ ਗੁਰ ਸਰਬ ਨਿਧਾਨ ਦਾਨ ਦੇ ਤੇ ਸਾਰੇ ਦਾਨ ਦੇ ਤੇ ਉਹਦਾ ਜਨਮ ਮਰਨ ਖਤਮ ਕਰਤਾ। ਤੇ ਉਹਨੇ ਕੀ ਕਿਹਾ? ਸੱਚੇ ਪਾਤਸ਼ਾਹ ਨੇ, ਉਹ ਸੱਚੇ ਪਾਤਸ਼ਾਹ ਕਹਿਲਾਏ ਛੇਵੇਂ ਪਾਤਸ਼ਾਹ। ਛੇਵੇਂ ਪਾਤਸ਼ਾਹ ਨੂੰ ਮਹਾਰਾਜ ਨੂੰ ਸਿੱਖਾਂ ਨੇ ਕਹਿਣਾ ਸ਼ੁਰੂ ਕਰਤਾ, ਸੱਚੇ ਪਾਤਸ਼ਾਹ, ਮੀਰੀ ਪੀਰੀ ਦੇ ਮਾਲਕ, ਛੇਵੇਂ ਪਾਤਸ਼ਾਹ। ਤੇ ਉਸ ਸਮੇਂ ਜਦੋਂ ਮਹਾਰਾਜ ਨੇ ਗੁਰਿਆਈ ਤਖਤ ਤੇ ਵਿਰਾਜਮਾਨ ਕਰਾਇਆ ਗੁਰੂ ਹਰਿਰਾਏ ਸਾਹਿਬ ਨੂੰ ਤੇ ਸਾਰਿਆਂ ਨੂੰ ਉਪਦੇਸ਼ ਦਿੱਤਾ, ਪੁੱਤਰਾਂ ਨੂੰ ਵੀ। ਉਸ ਸਮੇਂ ਬੀਬੀ ਵੀਰੋ ਜੀ, ਜਿਹੜੀ ਮਹਾਰਾਜ ਦੀ ਇੱਕੋ ਇੱਕ ਸਪੁੱਤਰੀ ਸੀ, ਉਹ ਵੀ ਰੋਣ ਲੱਗ ਗਏ, ਮਹਾਰਾਜ ਦਾ ਵਿਛੋੜਾ ਨਹੀਂ ਸਹਿਣ ਹੋ ਰਿਹਾ। ਤੇ ਮਹਾਰਾਜ ਨੇ ਕਿਹਾ, ਕਿਉਂ ਰੋਂਦੀ ਐ? ਕਰਮਾਂ ਵਾਲੀ ਐ, ਸਦਾ ਸੁੱਖ ਭੋਗੇਗੀ, ਕੋਈ ਦੁੱਖ ਨਹੀਂ ਆਏਗਾ। ਤੇਰੀ ਸੰਤਾਨ ਜਿਹੜੀ ਹੈ ਉਹ ਐਨੇ ਯੋਧੇ ਹੋਣਗੇ, ਜਰਨੈਲ ਬਣਨਗੇ ਸਿੱਖਾਂ ਦੀ ਫੌਜਾਂ ਦੇ ਤੇ ਸ਼ਹੀਦੀਆਂ ਪਾਣਗੇ। ਉਹੀਓ ਗੱਲ ਹੋਈ, ਮਹਾਰਾਜ ਦੇ ਜਿਹੜੇ ਵਚਨਾਂ ਨਾਲ ਬੀਬੀ ਵੀਰੋ ਜੀ ਦੇ ਜਿਹੜੇ ਸਪੁੱਤਰ ਜੀਤਮਲ ਜੀ, ਸੰਗੋ ਸ਼ਾਹ ਜੀ, ਭੰਗਾਣੀ ਦੇ ਯੁੱਧ ਵਿੱਚ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਲੜਦੇ ਹੋਏ ਸ਼ਹੀਦੀਆਂ ਪਾਈਆਂ। ਅਸੀਂ ਕਹਿੰਦੇ ਨਾ ਗੁਰੂ ਗੋਬਿੰਦ ਸਿੰਘ ਜੀ ਦੇ ਭੂਆ ਦੇ ਪੁੱਤਰ ਸੀ ਜੀਤਮਲ ਜੀ ਤੇ ਸੰਗੋ ਸ਼ਾਹ ਜੀ। ਇਹ ਜਿਹੜੇ ਪੰਜ ਪੁੱਤਰ ਸੀ, ਪੰਜੋਂ ਹੀ ਮਹਾਰਾਜ ਦੀ ਕਿਰਪਾ ਨਾਲ ਸ਼ਹੀਦੀਆਂ ਪ੍ਰਾਪਤ ਕੀਤੀਆਂ। ਐਸਾ ਮਹਾਰਾਜ ਨੇ ਸਭ ਨੂੰ ਵਰ ਬਖਸ਼ਿਸ਼ ਕੀਤੇ। ਫਿਰ ਮਹਾਰਾਜ ਨੇ ਸਿੱਖਾਂ ਨੂੰ ਕਿਹਾ ਕਿ ਉਹ ਕਮਰਾ ਜਿਹੜਾ ਪਤਾਲਪੁਰੀ ਵਾਲੀ ਜਗ੍ਹਾ ਹੈ, ਉੱਥੇ ਉਹਨੂੰ ਸਜਾ ਦਿਓ, ਉਹਦੇ 'ਚ ਸਾਡਾ ਆਸਣ ਲਗਾ ਦਿਓ। ਆਸਣ ਲਗਾਇਆ, ਬੜਾ ਹੀ ਕੂਲਾ ਕੁਸ਼ਾ ਦਾ ਆਸਣ ਲਗਾਇਆ ਮਹਾਰਾਜ ਲਈ। ਤੇ ਮਹਾਰਾਜ ਨੇ ਕੀ ਤਾਕੀਦ ਕੀਤੀ ਕਿ ਕੋਈ ਵੀ ਨਾ ਜਿਹੜਾ ਅੰਦਰ ਨਹੀਂ ਆਏਗਾ, ਛੇ ਦਿਨ ਤੱਕ ਕੋਈ ਅੰਦਰ ਨਹੀਂ ਆਏਗਾ। ਬਾਹਰ ਜਿਹੜੇ ਯੋਧੇ ਨੇ ਉਹ ਪਹਿਰਾ ਦੇਣਗੇ, ਪਰ ਆਪਸ ਵਿੱਚ ਸੰਸਾਰਿਕ ਗੱਲ ਕੋਈ ਵੀ ਨਹੀਂ ਕਰਨੀ। ਤੇ ਬਾਣੀ ਪੜ੍ਹਨੀ ਹੈ, ਕੀਰਤਨ ਕਰਨਾ ਹੈ, ਗੁਰੂ ਮੰਤਰ ਦਾ ਜਾਪ ਕਰਨਾ ਹੈ, ਮੂਲ ਮੰਤਰ ਦੇ ਜਾਪ ਕਰਨੇ ਨੇ, ਸੰਸਾਰਿਕ ਗੱਲ ਕੋਈ ਨਹੀਂ ਕਰਨੀ। ਤੇ ਸਤਵੇਂ ਦਿਨ ਅੰਮ੍ਰਿਤ ਵੇਲੇ ਜਦੋਂ ਅਸੀਂ ਸੱਚਖੰਡ ਨੂੰ ਚਲੇ ਜਾਵਾਂਗੇ, ਤੁਹਾਨੂੰ ਪਤਾ ਚੱਲ ਜਾਏਗਾ, ਕੁੰਡੀ ਅੰਦਰੋਂ ਖੁੱਲ ਜਾਏਗੀ ਤੇ ਫਿਰ ਗੁਰੂ ਹਰਿਰਾਏ ਸਾਹਿਬ ਜੀ ਅੰਦਰ ਆਉਣਗੇ। ਐਸਾ ਮਹਾਰਾਜ ਨੇ ਕਿਹਾ। ਫਿਰ ਇਸੀ ਕਰਕੇ ਜਦੋਂ ਮਹਾਰਾਜ ਗੁਰੂ ਹਰਿਰਾਏ ਸਾਹਿਬ ਜੀ ਦਾ ਗੁਰਤਾ ਗੱਦੀ ਹੁੰਦਾ ਹੈ, ਉਸ ਤੋਂ ਛੇ ਦਿਨ ਬਾਅਦ ਸੱਤਵੇਂ ਦਿਨ ਅੰਮ੍ਰਿਤ ਵੇਲੇ ਅੱਜ ਦਾ ਦਿਨ ਅਸੀਂ ਸਮਝਦੇ ਹਾਂ, ਮਨਾਉਂਦੇ ਹਾਂ ਕਿ ਅੱਜ ਮਹਾਰਾਜ ਦਾ ਜੋਤੀ ਜੋਤ ਪੁਰਬ ਹੈ। ਜਦੋਂ ਮਹਾਰਾਜ ਐਵੇਂ ਕਮਰੇ ਵੱਲ ਜਾਣ ਲੱਗੇ, ਸਿੱਖਾਂ ਨੇ ਕਿਹਾ, ਮਹਾਰਾਜ ਸਾਡਾ ਸਾਡੇ ਲਈ ਕੀ ਉਪਦੇਸ਼ ਹੈ, ਸਾਡੀ ਕਲਿਆਣ ਕੈਸੇ ਹੋਏਗੀ? ਮਹਾਰਾਜ ਨੇ ਕਿਹਾ, ਗੁਰੂ ਹਰਿਰਾਏ ਸਾਹਿਬ ਜੀ ਨੂੰ ਸਾਡਾ ਰੂਪ ਜਾਣਨਾ। ਇਹਨਾਂ ਵਿੱਚ ਗੁਰੂ ਨਾਨਕ ਪਾਤਸ਼ਾਹ ਦੀ ਜੋਤ ਟਿਕਾਈ ਹੈ। ਕਹਿੰਦੇ ਮਹਾਰਾਜ, ਜਿਵੇਂ ਗੁਰੂ ਅਰਜਨ ਦੇਵ ਜੀ ਦੇ ਬਾਅਦ ਤੁਹਾਨੂੰ ਜਾਣਿਆ ਗੁਰੂ ਨਾਨਕ ਦਾ ਰੂਪ, ਹੁਣ ਸਾਡੇ ਲਈ ਸੱਤਵੇਂ ਗੁਰੂ ਨਾਨਕ ਗੁਰੂ ਹਰਿਰਾਏ ਸਾਹਿਬ ਜੀ ਨੇ, ਇਹਨਾਂ ਅੱਗੇ ਸੀਸ ਝੁਕਿਆ ਹੀ ਰਹੇਗਾ। ਮਹਾਰਾਜ ਸਾਨੂੰ ਵੀ ਉਪਦੇਸ਼ ਦਿਓ। ਤੇ ਮਹਾਰਾਜ ਨੇ ਉਸ ਸਮੇਂ ਪੰਜਵੇਂ ਪਾਤਸ਼ਾਹ ਦੀ ਬਾਣੀ ਜਿਹੜੀ ਹੈ ਮਾਰੂ ਰਾਗ ਵਿੱਚ ਉਹ ਮਹਾਰਾਜ ਨੇ ਕਹੀ, ਚਾਂਦਨਾ ਚਾਂਦਨ ਆਂਗਨ ਨੀਕਾ।
ਹਾਂਜੀ, ਮਹਾਰਾਜ ਨੇ ਕੀ ਕਿਹਾ? ਇੱਥੇ ਅੱਗੇ ਆ ਜਾਓ। ਕਿ ਬਈ ਜਿਹੜਾ ਚਾਨਣਾ ਕਰਨਾ ਹੈ ਨਾ ਹਿਰਦੇ ਰੂਪੀ ਘਰ ਵਿੱਚ, ਆਂਗਨ ਕਹਿੰਦੇ ਨੇ ਵਿਹੜੇ ਨੂੰ, ਵਿਹੜੇ ਨੂੰ ਕੀ ਕਹਿੰਦੇ ਨੇ? ਆਂਗਨ। ਮਹਾਰਾਜ ਨੇ ਕਿਹਾ ਵੀ ਚਾਂਦਨਾ ਚਾਂਦਨ ਆਂਗਨ ਪ੍ਰਭ ਜੀਉ ਅੰਦਰ ਚਾਂਦਨਾ, ਕਿ ਅੰਦਰ ਜਿਹੜਾ ਨਾ ਗੁਰੂ ਸਾਹਿਬ ਨੇ ਕਿਹਾ ਕਿ ਗੁਰੂ ਨੂੰ ਅੰਦਰ ਵਿਰਾਜਮਾਨ ਕਰਾ ਕੇ ਆਪਣੇ ਹਿਰਦੇ ਰੂਪੀ ਵਿਹੜੇ ਵਿੱਚ ਉਸ ਦਾ ਪ੍ਰਕਾਸ਼ ਕਰੋ ਜੇ ਚਾਨਣਾ ਕਰਨਾ ਹੈ। ਕਿਉਂਕਿ ਘਿਓ ਦੇ ਜਿਹੜੇ ਦੀਵੇ ਨੇ ਨਾ ਉਹ ਬਾਲੇ। ਜਦੋਂ ਮਹਾਰਾਜ ਜਿਹੜਾ ਕਮਰਾ ਸਜਾਇਆ ਉਹਦੇ ਵਿੱਚ ਘਿਓ ਫਿਰ ਮਹਾਰਾਜ ਨੇ ਕਿਹਾ ਇੰਨਾ ਪਾ ਦਿਓ ਕਿ ਛੇ ਦਿਨ ਤੱਕ ਜਿਹੜੇ ਨੇ ਦੀਵੇ ਬਲਦੇ ਹੀ ਰਹਿਣ। ਤੇ ਮਹਾਰਾਜ ਨੇ ਕਿਹਾ ਵੀ ਚਾਂਦਨਾ ਚਾਂਦਨ ਆਂਗਨ ਪ੍ਰਭ ਜੀਉ ਅੰਦਰ ਚਾਂਦਨਾ, ਵੀ ਐਵੇਂ ਦਾ ਅੰਦਰ ਪ੍ਰਕਾਸ਼ ਕਰੋ ਜਿਹੜਾ ਗੁਰੂ ਦਾ ਪ੍ਰਕਾਸ਼ ਹੋਏ, ਜਿਹੜੀ ਅੰਦਰ ਮਨ ਤੂੰ ਜੋਤ ਸਰੂਪ ਹੈ ਆਪਣਾ ਮੂਲ ਪਛਾਣ, ਉਹ ਜੋਤ ਦਾ ਪ੍ਰਕਾਸ਼ ਅੰਦਰ ਬ੍ਰਹਮ ਜੋਤ ਦੇ ਪ੍ਰਕਾਸ਼ ਨੂੰ ਜਿਹੜਾ ਉਹ ਪਹਿਚਾਨਣਾ ਕਰੋ। ਫਿਰ ਮਹਾਰਾਜ ਕਹਿੰਦੇ ਆਰਾਧਨਾ ਆਰਾਧਨ ਨੀਕਾ ਹਰ ਹਰ ਨਾਮ ਆਰਾਧਨਾ। ਜੇ ਆਰਾਧਨਾ ਕਰਨੀ ਹੈ ਤੇ ਚੰਗੀ ਆਰਾਧਨਾ ਕਿਹੜੀ ਹੈ? ਹਰ ਹਰ ਨਾਮ, ਵਾਹਿਗੁਰੂ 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 ਵਾਹਿਗੁਰੂ। ਕਹਿੰਦੇ ਕਿ ਹਰ ਹਰ ਨਾਮ ਆਰਾਧਨਾ, ਵਾਹਿਗੁਰੂ ਦੇ ਨਾਮ ਦੀ ਆਰਾਧਨਾ ਕਰਨੀ। ਤਿਆਗਨਾ ਤਿਆਗਨ ਨੀਕਾ ਕਾਮ ਕ੍ਰੋਧ ਲੋਭ ਤਿਆਗਨਾ। ਕਹਿੰਦੇ ਹੋਰ ਲੋਕ ਤੇ ਤਿਆਗਦੇ ਨਾ, ਬਹੁਤ ਕੁਝ ਤਿਆਗ ਦਿੰਦੇ ਨੇ। ਕੋਈ ਕਹਿੰਦਾ ਕਿ ਮੈਂ ਹੁਣ ਰੰਗ ਬਰੰਗੇ ਵਸਤਰ ਪਾਣੇ ਦਾ ਤਿਆਗ ਦੇ, ਮੈਂ ਚਿੱਟੇ ਹੀ ਵਸਤਰ ਪਾਵਾਂਗਾ। ਕੋਈ ਕਹਿੰਦਾ ਮੈਂ ਬੋਲਣਾ ਤਿਆਗਤਾ, ਮੈਂ ਮੌਨ ਧਾਰਨ ਕਰ ਲਿੱਤਾ। ਕੋਈ ਕਹਿੰਦਾ ਮੈਂ ਭੋਜਨ ਦਾ ਤਿਆਗ ਕਰਤਾ, ਮੈਂ ਭੋਜਨ ਨਹੀਂ ਛਕਣਾ। ਕੋਈ ਕਹਿੰਦਾ ਮੈਂ ਅੱਜ ਪਾਣੀ ਨਹੀਂ ਛਕਣਾ। ਤੇ ਮਹਾਰਾਜ ਕਹਿੰਦੇ ਤਿਆਗਣਾ ਹੈ ਤੇ ਕੀ ਤਿਆਗੋ? ਕਾਮ ਕ੍ਰੋਧ ਲੋਭ ਤਿਆਗਣਾ, ਇਹਨੂੰ ਤਿਆਗੋ। ਮਹਾਰਾਜ ਕਹਿੰਦੇ ਜਿਹੜੀ ਅੰਦਰ ਇੱਛਾ ਹੈ ਜਾਂ ਜਿਹੜੀ ਕਾਮ ਵ੍ਰਿੱਤੀ ਹੈ, ਜਿਹੜਾ ਕ੍ਰੋਧ ਹੈ, ਜਿਹੜਾ ਅੰਦਰ ਲੋਭ ਬੈਠਾ ਹੈ, ਹੋਰ ਇਕੱਠਾ ਕਰਨਾ ਹੈ, ਹੋਰ ਇਕੱਠਾ ਕਰਨਾ ਹੈ, ਉਹ ਐਸਾ ਲੋਭ ਦਾ ਗੁਣ ਹੈ ਕਿ ਕਿਸੇ ਨੂੰ ਖੁਸ਼ ਦੇਖ ਕੇ ਖੁਸ਼ੀ ਨਹੀਂ ਹੁੰਦਾ, ਆਪਣੇ ਅੰਦਰ ਲੋਭ ਜਾਗ ਪੈਂਦਾ ਉਹਦੀ ਉਹਦੀ ਵਸਤ ਵੇਖ ਕੇ। ਮਹਾਰਾਜ ਕਹਿੰਦੇ ਮੰਗਣਾ ਮਾਂਗਨ ਨੀਕਾ ਹਰ ਜਸ ਗੁਰ ਤੇ ਮੰਗਣਾ। ਜੇ ਕੁਝ ਮੰਗਣ ਤੇ ਦਿਲ ਕਰੇ ਤੇ ਕੀ ਮੰਗਣਾ ਹੈ? ਵਿਸਰ ਨਾਹੀ ਦਾਤਾਰ ਆਪਣਾ ਨਾਮ ਦੇਹੋ, ਗੁਣ ਗਾਵਾਂ ਦਿਨ ਰਾਤ ਨਾਨਕ ਚਾਉ ਏ। ਮਹਾਰਾਜ ਕਹਿੰਦੇ ਵੀ ਹਰੀ ਦਾ ਜਸ, ਕਿ ਮੈਂ ਕੀਰਤਨ ਕਰਦਾ ਰਹਾਂ, ਮੈਂ ਨਾਮ ਜਪਦਾ ਰਹਾਂ, ਮੈਂ ਆਪ ਜੀ ਦੀ ਵਡਿਆਈ ਸੁਣਦਾ ਰਹਾਂ, ਕਹਿੰਦਾ ਰਹਾਂ। ਜਾਗਨਾ ਜਾਗਨ ਨੀਕਾ ਹਰ ਕੀਰਤਨ ਮਹਿ ਜਾਗਨਾ। ਮਹਾਰਾਜ ਕਹਿੰਦੇ ਕਈ ਜਾਗਦੇ ਨੇ ਦਿਹਾੜੀ, ਰਾਤੀ ਵੀ ਕੰਮ ਕਰਦੇ ਨੇ, ਕਈ ਵਿਸ਼ੇ ਵਿਕਾਰਾਂ ਵਿੱਚ, ਪਾਰਟੀਆਂ ਕਲੱਬਾਂ ਵਿੱਚ ਰਾਤੀ ਜਾਗਦੇ ਨੇ, ਕਈ ਭੂਤਾਂ ਪ੍ਰੇਤਾਂ ਦੇ ਇਲਮ ਉਹਦੀ ਜਾਣਕਾਰੀ ਲਈ ਰਾਤ ਨੂੰ ਜਾਗਦੇ ਨੇ। ਪਰ ਮਹਾਰਾਜ ਕਹਿੰਦੇ ਕਿਹੜਾ ਜਾਗਣਾ ਚੰਗਾ ਹੈ ਭਾਈ, ਭਲਾ ਕਿਹੜਾ ਹੈ? ਹਰ ਕੀਰਤਨ ਮਹਿ ਜਾਗਣਾ। ਕਹਿੰਦੇ ਜਾਗੇ ਸੰਤ ਜਨਾ ਭਿੰਨੀ ਰੈਣੜੀਏ ਚਮਕਨ ਤਾਰੇ, ਜਾਗੇ ਸੰਤ ਜਨਾ ਮੇਰੇ RAM ਪਿਆਰੇ, RAM ਪਿਆਰੇ ਸਦਾ ਜਾਗੈ ਨਾਮ ਨਾਮ ਸੁਨੈ ਅਨੰਦਿਨ ਜਿਹੜੇ ਨੇ ਉਹ ਨਾਮ ਹੀ ਸੁਣਦੇ ਰਹਿੰਦੇ ਨੇ। ਉਹ ਵਾਲਾ ਜਾਗਣਾ, ਰੈਣ ਸਬਾਈ ਕੀਰਤਨ ਵਿੱਚ ਜਾਗਣਾ, ਮਹਾਰਾਜ ਕਹਿੰਦੇ ਉਹ ਚੰਗਾ ਹੈ। ਲਾਗਨਾ ਲਾਗਨ ਨੀਕਾ ਗੁਰ ਚਰਣੀ ਮਨ ਲਾਗਨਾ। ਜੇ ਲੱਗਣਾ ਹੀ ਹੋਏ, ਮਨ ਨੂੰ ਕਿੱਥੇ ਲਗਾਣਾ ਹੈ ਨਾ, ਮਨ ਨੂੰ ਰਸ ਨਹੀਂ ਆਉਂਦਾ ਤੇ ਕਿੱਥੇ ਲਗਾਣਾ ਹੈ? ਗੁਰੂ ਦੇ ਚਰਨਾਂ ਵਿੱਚ, ਗੁਰੂ ਦੇ ਸ਼ਬਦ ਵਿੱਚ, ਗੁਰੂ ਦੇ ਵਿੱਚ। ਗੁਰ ਚਰਨ ਅੱਖੀ ਗੁਰ ਚਰਨ ਤੇ ਆਈ, ਗੁਰੂ ਪੈਰ ਤੇ ਆਈ। ਕਹਿੰਦੇ ਕਿ ਆਪਣੇ ਜਿਹੜੇ ਗੁਰੂ ਸਾਹਿਬ ਦੇ ਚਰਨ ਨੇ ਨਾ, ਉਹਨਾਂ ਵਿੱਚ ਲੱਗੇ ਹੀ ਰਹਿਣਾ, ਉਹਨਾਂ ਨੂੰ ਆਪਣੇ ਮਨ ਵਿੱਚ ਵਸਾ ਕੇ ਰੱਖਣਾ ਹੈ, ਸਦਾ ਹੀ ਉਹਨਾਂ ਦਾ ਧਿਆਨ ਧਾਰਨਾ ਹੈ। ਇਹ ਵਿਦ ਤਿਸੈ ਪ੍ਰਾਪਤੇ ਜਾ ਕੈ ਮਸਤਕ ਭਾਗਨਾ। ਮਹਾਰਾਜ ਕਹਿੰਦੇ ਪਰ ਐਸਾ ਪ੍ਰਾਪਤ ਕਦੋਂ ਹੁੰਦਾ ਹੈ? ਜਦੋਂ ਮਸਤਕ ਦੇ ਭਾਗ ਜਾਗਦੇ ਨੇ। ਤੇ ਮਸਤਕ ਦੇ ਭਾਗ ਕਿਵੇਂ ਜਗਾਈਦੇ ਨੇ? ਸ਼ਰਨ ਵਿੱਚ ਆ ਕੇ। ਚਰਨ ਸਰਣ ਗੁਰ ਏਕ ਪੈਡਾ ਜਾਏ ਚੱਲ, ਸਤਿਗੁਰ ਕੋਟ ਪੈਡਾ ਆਗੇ ਹੋਏ ਲੈ। ਤੇ ਜਦੋਂ ਆਉਂਦੇ ਆ ਮਹਾਰਾਜ ਦੀ ਸ਼ਰਨ ਵਿੱਚ, ਤੇ ਫਿਰ ਸ਼ਰਨ ਪਰੇ ਕੀ ਰਾਖੋ ਸਰਮਾ। ਫਿਰ ਸਾਡੇ ਕੋਲ ਸਾਡੇ ਕੋਲ ਕੁਝ ਵੀ ਨਾ ਹੋਵੇ, ਜਪ ਤਪ ਸੰਜਮ ਧਰਮ ਨਾ ਕਮਾਇਆ, ਸੇਵਾ ਸਾਧਨਾ ਜਾਣਿਆ ਹਰ। ਕਹੋ ਨਾਨਕ ਹਮ ਨੀਚ ਕਰਮਾ, ਸ਼ਰਨ ਪਰੇ ਕੀ। ਨੀਚੀ ਕਰਮ ਹੋਣ ਸਾਡੇ, ਪਰ ਫਿਰ ਸਾਡੇ ਭਾਗ ਕਦੋਂ ਜਾਗ ਜਾਂਦੇ? ਜੇ ਸ਼ਰਨ ਵਿੱਚ ਆ ਕੇ ਮਹਾਰਾਜ ਦੀ ਪੈ ਜਾਂਦੇ ਆ। ਫਿਰ ਮਹਾਰਾਜ ਨੇ ਜਿਹੜੇ ਸੁਤ ਅਪਰਾਧ ਕਰਤ ਹੈ ਜੇਤੇ, ਜਨਨੀ ਚੀਤ ਨਾ ਰਾਖਸ ਤੇਤੇ। ਤੇ ਭਾਗ ਮਹਾਰਾਜ ਫਿਰ ਜਗਾ ਦਿੰਦੇ ਨੇ, ਬਣਾ ਦਿੰਦੇ ਨੇ। ਫਿਰ ਹੁੰਦਾ ਭੂਲੇ ਮਾਰਗ ਜਿਨੇ ਬਤਾਇਆ, ਐਸਾ ਗੁਰ ਵਡਭਾਗੀ ਪਾਇਆ। ਫਿਰ ਅਸੀਂ ਵੱਡੇ ਭਾਗਾਂ ਵਾਲੇ ਹੋ ਜਾਂਦੇ ਹਾਂ। ਮਹਾਰਾਜ ਨਾਮ ਬਖਸ਼ ਦਿੰਦੇ ਨੇ, ਸਤਿਗੁਰੂ ਸਿੱਖ ਕੋ ਨਾਮ ਧਨ ਦੇ, ਗੁਰ ਕਾ ਸਿੱਖ ਵਡਭਾਗੀ। ਕਹੋ ਨਾਨਕ ਤਿਸ ਸਭ ਕਿਛ ਨੀਕਾ, ਜੋ ਪ੍ਰਭ ਕੀ ਸਰਨਾਗਨਾ। ਕਹਿੰਦੇ ਉਹਨੂੰ ਸਾਰਾ ਕੁਝ ਹੀ ਭਲਾ ਹੈ, ਉਹਦੇ ਵਾਸਤੇ ਸਾਰੇ ਸੁੱਖ ਨੇ, ਉਹਦੇ ਵਾਸਤੇ ਸਾਰੀਆਂ ਚੰਗਿਆਈਆਂ ਨੇ, ਵਡਿਆਈਆਂ ਨੇ। ਜੋ ਸ਼ਰਨ ਵਿੱਚ ਆ ਜਾਂਦਾ ਤੇ ਸ਼ਰਨ ਵਿੱਚ ਪਿਆ ਹੀ ਰਹਿੰਦਾ ਹੈ, ਉਹ ਉਹਦੇ ਲਈ ਸਰਣ ਆਵੇ ਤਿਸ ਕੰਠ ਲਾਵੇ, ਇਹ ਬਿਰਦ ਸੁਆਮੀ ਸੰਦਾ। ਇਹ ਮਹਾਰਾਜ ਦਾ ਬਿਰਦ ਹੈ, ਮਹਾਰਾਜ ਦਾ ਸੁਭਾਅ ਹੈ ਕਿ ਜੋ ਸ਼ਰਨ ਵਿੱਚ ਆ ਜਾਂਦਾ ਹੈ ਉਹਨੂੰ ਮਹਾਰਾਜ ਆਪਣੇ ਕੰਠ ਨਾਲ ਲਾ ਕੇ ਰੱਖਦੇ ਨੇ। ਫਿਰ ਜੋ ਸ਼ਰਨ ਵਿੱਚ ਰਹਿੰਦਾ ਹੈ ਉਹਦੇ ਮਾਤਾ ਪਿਤਾ ਬਣ ਕੇ ਉਹਨੂੰ ਪਾਲਦੇ ਨੇ। ਤੋ ਤੁਮ ਮਾਤ ਪਿਤਾ ਹਮ ਬਾਰਕ ਤੇਰੇ, ਤੁਮਰੀ ਕਿਰਪਾ ਮੈਂ ਸੂਖ ਗਨੇਰੇ। ਫਿਰ ਉਹਦੇ ਲਈ ਸਭ ਕੁਝ ਚੰਗਾ ਹੈ। ਮਹਾਰਾਜ ਕਹਿੰਦੇ ਕਹੋ ਨਾਨਕ ਤਿਸ ਸਭ ਕਿਛ ਨੀਕਾ, ਜੋ ਪ੍ਰਭ ਕੀ ਸਰਨਾਗਨਾ। ਇਹ ਮਹਾਰਾਜ ਨੇ ਜਿਹੜਾ ਨਾ ਸਿੱਖਾਂ ਨੂੰ ਉਪਦੇਸ਼ ਦੇਣਾ ਕੀਤਾ ਬਾਣੀ ਦੇ ਰਾਹੀਂ। ਮਹਾਰਾਜ ਨੇ ਫਿਰ ਜਦੋਂ ਇਹ ਭਲਾ ਉਪਦੇਸ਼ ਦਿੱਤਾ ਤੇ ਫਿਰ ਮਹਾਰਾਜ ਨੇ ਗੁਰੂ ਹਰਿਰਾਏ ਸਾਹਿਬ ਜੀ ਨੂੰ ਦੁਬਾਰਾ ਇਹ ਕਹਿਣਾ ਕੀਤਾ ਕਿ ਜੋ ਗੁਰੂ ਘਰ ਦੀ ਮਰਿਆਦਾ ਚੱਲੀ ਆ ਰਹੀ ਹੈ ਉਸ ਨੂੰ ਨਿਭਾਉਣਾ ਹੈ। ਅੰਮ੍ਰਿਤ ਵੇਲਾ ਸਚ ਨਾਉ ਵਡਿਆਈ ਵਿਚਾਰ। ਅੰਮ੍ਰਿਤ ਵੇਲੇ ਦੀ ਮਰਿਆਦਾ, ਤਿਆਰ ਬਰ ਤਿਆਰ, ਚੜ੍ਹਦੀ ਕਲਾ ਚ ਬਾਈ ਸੌ ਘੋੜਸਵਾਰ ਰੱਖਣੇ, ਸਿੱਖਾਂ ਦੀ ਕਲਿਆਣ ਕਰਨੀ, ਸਿੱਖਾਂ ਦੇ ਦੁੱਖ ਰੋਗ ਸ਼ਰਨ ਆਏ ਨੂੰ ਜਿਹੜਾ ਉਹ ਰੱਖ ਲੈਣਾ। ਮਹਾਰਾਜ ਨੇ ਕਿਹਾ ਵੀ ਜਿਵੇਂ ਇੱਕ ਸੂਬੇ ਨੂੰ ਸੂਬੇਦਾਰ ਜਿਹੜਾ ਹੁੰਦਾ ਹੈ ਉਹਦੀ ਡਿਊਟੀ ਹੁੰਦੀ ਹੈ, ਰਾਜੇ ਦੀ ਡਿਊਟੀ ਹੁੰਦੀ ਹੈ ਦੇਸ਼ ਦੀ, ਤੇ ਤੁਸੀਂ ਵਾਹਿਗੁਰੂ ਤੇਰੀ ਸਭ ਰਚਨਾ, ਇਹ ਸਾਰੀ ਰਚਨਾ ਦੇ ਤੁਸੀਂ ਮਾਲਕ ਹੋ ਤੇ ਸਾਰੀ ਸ੍ਰਿਸ਼ਟੀ ਦਾ ਜ਼ਿੰਮਾ ਹੁਣ ਜਿਹੜਾ ਉਹ ਤੁਹਾਡੇ ਉੱਤੇ ਹੈ। ਤੁਸੀਂ ਸਭ ਦੀ ਜਿਹੜੀ ਹੈ ਉਹ ਪਿਤਾ ਮਾਂ ਬਣ ਕੇ ਜਿਹੜੀ ਹੈ ਉਹ ਪਾਲਣਾ ਕਰਨੀ ਹੈ। ਤੇ ਫਿਰ ਉਵੇਂ ਹੀ ਗੁਰੂ ਹਰਿਰਾਏ ਸਾਹਿਬ ਜੀ ਨੇ ਕੀਤਾ। ਕਹਿੰਦੇ ਉਪਦੇਸ਼ ਦੇਣਾ ਸਿੱਖਾਂ ਨੂੰ, ਜਿਹੜਾ ਜੈਸਾ ਉਪਦੇਸ਼ ਦਾ ਅਧਿਕਾਰੀ ਹੋਏ। ਕੋਈ ਆਉਂਦਾ ਹੈ ਉਹਨੂੰ ਮਹਾਰਾਜ ਕਹਿ ਦਿੰਦੇ ਨੇ ਵੀ ਸੇਵਾ ਕਰਨੀ ਹੈ। ਜਿਹੜਾ ਤੇ ਗੁਰੂ ਘਰ ਰਹੇਗਾ ਥੋੜਾ ਸਮਾਂ ਉਹ ਸੇਵਾ ਵੀ ਕਰੇਗਾ, ਨਾਮ ਵੀ ਜਪੇਗਾ, ਉਹਨੂੰ ਦੋਨੋਂ ਵਸਤੂਆਂ ਪ੍ਰਾਪਤ ਹੋਣਗੀਆਂ। ਜਿਹੜਾ ਉਪਦੇਸ਼ ਲੈਣ ਆਏਗਾ ਉਹਨੇ ਘਰ ਟੁਰਨਾ ਹੈ ਤੇ ਮਹਾਰਾਜ ਉਹਨੂੰ ਉਹਦੀ ਅਵਸਥਾ ਦੇ ਮੁਤਾਬਿਕ, ਜੇ ਉਹਦਾ ਅੰਤਰਗਤ ਹਲੇ ਮੈਲਾ ਹੈ ਤੇ ਮਹਾਰਾਜ ਕਹਿਣਗੇ ਸੇਵਾ ਕਰ ਬਈ, ਜੋੜੇ ਝਾੜ ਭਾਂਡੇ ਮਾਂਜ, ਵੀ ਤੇਰਾ ਅੰਤਰ ਜਿਹੜਾ ਮਨ ਹੈ ਉਹ ਸਾਫ਼ ਹੋਣਾ ਸ਼ੁਰੂ ਹੋਏ। ਜਿਹਦਾ ਅੰਤਰ ਥੋੜਾ ਸਾਫ਼ ਹੋਏਗਾ ਵੀ ਪਰ ਟਿਕਦਾ ਨਹੀਂ ਹੈ ਮਨ, ਹਲੇ ਠਹਿਰਦਾ ਨਹੀਂ ਹੈ, ਤੇ ਮਹਾਰਾਜ ਕਹਿਣਗੇ ਬਾਣੀ ਪੜ੍ਹ, ਨਾਮ ਜਪ, ਹਿਰਦੇ ਨੂੰ ਟਿਕਾ। ਉਹਨੂੰ ਉਪਾਸਨਾ ਦਾ, ਭਗਤੀ ਦਾ ਉਪਦੇਸ਼ ਦੇਣਗੇ। ਸੇਵਾ ਕਰਨ ਦਾ ਉਪਦੇਸ਼ ਵੀ ਤਾਰੇਗਾ, ਉਪਾਸਨਾ ਤੇ ਭਗਤੀ ਦਾ ਉਪਦੇਸ਼ ਵੀ ਤਾਰੇਗਾ। ਜਿਹਦਾ ਟਿਕ ਗਿਆ ਉਹਨੂੰ ਗਿਆਨ, ਬ੍ਰਹਮ ਗਿਆਨ ਦੀ ਅਵਸਥਾ ਦੇਣਗੇ। ਇਹ ਡਾਕਟਰ ਨੂੰ ਪਤਾ ਹੈ ਕਿ ਰੋਗੀ ਨੂੰ ਠੀਕ ਕਿਵੇਂ ਕਰਨਾ ਹੈ। ਮਹਾਰਾਜ ਨੂੰ ਪਤਾ ਹੈ ਸੰਸਾਰ ਰੋਗੀ ਨਾਮ ਦਾਰੂ ਮੈਲ ਲਾਗੈ ਸੱਚ ਬਿਨਾ। ਵੀ ਉਹ ਸਾਡਾ ਜਿਹੜਾ ਡਾਕਟਰ ਹੈ ਨਾ, ਉਹਨੂੰ ਮੇਰਾ ਵੈਦ ਗੁਰੂ ਗੋਬਿੰਦਾ, ਉਹਨੂੰ ਸਭ ਕੁਝ ਪਤਾ ਹੈ ਕਿ ਸਾਨੂੰ ਠੀਕ ਕਿਵੇਂ ਕਰਨਾ ਹੈ ਤੇ ਸਾਨੂੰ ਸੁੱਖ ਕਿਵੇਂ ਦੇਣੇ ਨੇ। ਮਹਾਰਾਜ ਕਿਰਪਾ ਕਰਨ ਤੇ ਅਠੱਤੀ ਸਾਲ ਦੀ ਗੁਰਿਆਈ ਤੱਕ ਤੋਂ ਬਾਅਦ ਸੋਲਾਂ ਸੌ ਚੁਤਾਲੀ ਚ ਕੀਰਤਪੁਰ ਸਾਹਿਬ ਦੀ ਧਰਤੀ ਪਤਾਲਪੁਰੀ ਵਾਲੇ ਸਥਾਨ ਤੇ ਮਹਾਰਾਜ ਜੋਤੀ ਜੋਤ ਸਮਾਏ। ਸੱਤਵੇਂ ਦਿਨ ਗੁਰੂ ਰਾਏ ਸਾਹਿਬ ਜੀ ਨੂੰ ਗੁਰਤਾ ਗੱਦੀ ਦੇਣ ਤੋਂ ਬਾਅਦ ਅੰਮ੍ਰਿਤ ਵੇਲੇ ਉਸ ਸਮੇਂ ਆਕਾਸ਼ ਦਾ ਨਜ਼ਾਰਾ ਐਸਾ ਹੋ ਗਿਆ, ਇਲਾਹੀ ਕੁਝ ਕੀਰਤਨ ਸੁਣਨ ਨੂੰ ਮਿਲਿਆ, ਆਵਾਜ਼ਾਂ ਆਈਆਂ, ਸਿੱਖ ਜਾਣ ਗਏ ਕਿ ਹੁਣ ਮਹਾਰਾਜ ਜੋਤੀ ਜੋਤ ਸਮਾ ਗਏ ਨੇ। ਕੁੰਡੀ ਖੁੱਲ ਗਈ ਤੇ ਜਾ ਕੇ ਸੰਗਤਾਂ ਨੇ ਦਰਸ਼ਨ ਕੀਤੇ ਮਹਾਰਾਜ ਦੇ। ਮਹਾਰਾਜ ਆਪਣੇ ਆਸਣ ਤੇ ਬੈਠੇ ਹੋਏ ਸੀ। ਕੋਈ ਐਵੇਂ ਨਹੀਂ ਕਿ ਮਹਾਰਾਜ ਚਲੇ ਗਏ ਨੇ ਤੇ ਡੋਲ ਗਏ ਨੇ, ਸੀਸ ਇੱਧਰ ਦਾ ਇੱਧਰ ਪਿਆ। ਮਹਾਰਾਜ ਉਵੇਂ ਜਿਵੇਂ ਸਮਾਧੀ ਵਿੱਚ ਲੀਨ ਨੇ, ਉਸੇ ਤਰ੍ਹਾਂ ਸਾਰੀ ਸੰਗਤਾਂ ਨੇ ਦਰਸ਼ਨ ਕੀਤੇ।
ਫਿਰ ਮਹਾਰਾਜ ਦਾ ਵਿਮਾਨ ਸਜਾ ਕੇ ਅੰਤਿਮ ਸੰਸਕਾਰ ਦੀ ਜਿਹੜੀ ਸਰੀਰ ਨੂੰ ਸਾਂਭਣ ਦੀ ਉਹ ਪ੍ਰਕਿਰਿਆ ਹੋਈ। ਸਾਰੀਆਂ ਸੰਗਤਾਂ ਨੇ ਕੀਰਤਨ ਕੀਤਾ, ਵੈਰਾਗ ਤੇ ਪ੍ਰੇਮ ਦੇ ਅਥਰੂ, ਦੁੱਖ ਦੇ ਨਹੀਂ, ਕਿਉਂਕਿ ਮਹਾਰਾਜ ਨੇ ਮਨਾ ਕੀਤਾ ਸੀ, ਜਿਵੇਂ ਗੁਰੂ ਅਮਰਦਾਸ ਮਹਾਰਾਜ ਨੇ ਮਨਾ ਕੀਤਾ ਸੀ ਨਾ ਬਾਣੀ ਰਾਹੀਂ, ਉਵੇਂ ਹੀ ਮਹਾਰਾਜ ਨੇ ਕਿਹਾ ਸੀ, ਮੇਰੇ ਪਿੱਛੋਂ ਕੋਈ ਵੀ ਨਾ ਰੋਏ, ਸੋ ਮੈਂ ਮੂਲ ਨਾ ਪਾਇਆ। ਜਿਹੜਾ ਮੇਰੇ ਪਿੱਛੋਂ ਰੋਏਗਾ ਉਹ ਮੈਨੂੰ ਚੰਗਾ ਉੱਕਾ ਹੀ ਚੰਗਾ ਨਹੀਂ ਲੱਗੇਗਾ। ਇਸ ਕਰਕੇ ਕਿਸੇ ਨੇ ਵਿਲਾਪ ਨਾਲ ਨਹੀਂ, ਪ੍ਰੇਮ ਤੇ ਵੈਰਾਗ ਦੇ ਅਥਰੂ ਜ਼ਰੂਰ ਆਏ, ਪਰ ਉਹਦੇ ਨਹੀਂ ਆਏ ਦੁੱਖ ਦੇ ਵੀ ਵੀ ਸਾਡਾ ਕੀ ਹੋਏਗਾ, ਕਿਉਂਕਿ ਗੁਰੂ ਸਾਹਿਬ ਤੇ ਅਵਿਨਾਸੀ ਨੇ। ਸਦਾ ਗੁਰੂ ਮੇਰੇ ਸੰਗ ਸਦਾ ਹੈ ਨਾਲ। ਮਹਾਰਾਜ ਕਿਰਪਾ ਕਰਨ। ਛੇਵੇਂ ਪਾਤਸ਼ਾਹ ਦੇ ਚਰਨਾਂ ਦਾ ਧਿਆਨ ਧਰ ਕੇ ਇੱਕ ਵਾਰੀ ਕਹੀਏ, ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ, ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ, ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ, ਸਤਨਾਮ ਸ੍ਰੀ ਵਾਹਿਗੁਰੂ ਸਾਹਿਬ, ਸਤਨਾਮ। ਹੋਈਆਂ ਬੇਅੰਤ ਭੁੱਲਾਂ ਬਖਸ਼ ਲੈਣੀਆਂ। ਮਹਾਰਾਜ ਕਿਰਪਾ ਕਰਨ। ਬਾਣੀ ਹਿਰਦੇ ਵਿੱਚ ਵਸੇ, ਬਾਣੀ ਦੀ ਸਦਾ ਲਾਜ ਰਹੇ, ਜੂਲ ਤੇ ਨਿਸ਼ਾਨ ਰਹੇ, ਸੱਜ ਤੇ ਦੀਵਾਨ ਰਹੇ। ਵਾਹਿਗੁਰੂ ਜੀ ਕਾ ਖਾਲਸਾ।